ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਮੇਰੀ ਨਿਊ ਵਲੌਗ ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਇੱਥੇ ਮੈਂ ਰਿੜਕ ਲਿਆ ਸੀ ਦੁੱਧ, ਕੁਛ ਕੱਲ੍ਹ ਵਾਲਾ ਮੱਖਣ ਪਿਆ, ਇੱਥੇ ਕਰਦੀ ਸੀ ਮੈਂ ਗਰਮ, ਕਿਉਂਕਿ ਬਾਹਰ ਤਾਂ ਠੰਡੀ ਹਵਾ ਚੱਲੀ ਜਾਂਦੀ ਹੈ, ਮੌਸਮ ਖਰਾਬ। ਘਿਓ ਪਿਘਲ ਜੂਗਾ, ਇਹਨੂੰ ਮੈਂ ਫਰਿੱਜ 'ਚ ਰੱਖ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ ਬਾਹਰ ਦਾ ਮੌਸਮ। ਮੌਸਮ ਨੇ ਤਾਂ ਰਾਤ ਦਾ ਦੁਖੀ ਕੀਤਾ ਪਿਆ। ਦੇਖੋ ਕਿੰਨੀ ਠੰਡੀ ਠੰਡੀ ਚੱਲੀ ਜਾਂਦੀ ਹੈ ਹਵਾ, ਤੇ ਮੀਂਹ ਨਾਲ ਗਾਹ ਵੀ ਪੂਰਾ ਪੈ ਗਿਆ। ਪਹਿਲਾਂ ਪੱਤੇ ਝੜ ਗਏ, ਉੱਤੇ ਪੈ ਗਿਆ ਮੀਂਹ, ਗੰਦ ਤਾਂ ਪੂਰਾ ਵੱਜ ਗਿਆ ਅੱਜ। ਇਹ ਵੀਡੀਓ ਮੇਰੇ ਕੋਲੇ 4 ਦਿਨ 5 ਦਿਨ ਪਹਿਲਾਂ ਦੀ ਹੈ। ਸਿਹਤ ਨਹੀਂ ਸੀ ਠੀਕ, ਹਵਾ ਚੱਲਦੀ ਸੀ, ਬਿਮਾਰ ਹੋਏ ਪਏ ਆ, ਇਸ ਕਰਕੇ ਅਪਲੋਡ ਕੀਤੀ ਨਹੀਂ ਗਈ। ਆਪਣੀ ਨਿੰਮ ਤੇ ਗਵਾਂਢੀਆਂ ਦੀ ਕਿੱਕਰ, ਕਿੱਕਰ ਦਾ ਤਾਂ ਗੰਦ ਵੀ ਬਹੁਤ ਜ਼ਿਆਦਾ ਪੈਂਦਾ। ਇੱਧਰ ਮੈਂ ਰੱਖ ਲਿਆ ਸੀਗਾ ਦੁੱਧ ਗਰਮ, ਨਾਲੇ ਰੱਖ ਲਈ ਸੀ ਚਾਹ। ਸੁਬਾਹ ਸੁਬਾਹ ਲਾਲਚ ਹੁੰਦਾ ਹੈ ਨਾ, ਬੇਟਾ ਛੋਟਾ ਉਹ ਸੁੱਤਾ ਪਿਆ, ਵੀ ਸੁੱਤੇ ਸੁੱਤੇ ਜਿੰਨਾ ਕੁ ਕੰਮ ਹੁੰਦਾ, ਉੱਠਣ ਤੋਂ ਬਾਅਦ ਤਾਂ ਉਹਨੇ ਕੁਛ ਨਹੀਂ ਕਰਨ ਦੇਣਾ ਗਾ, ਲੈ ਕੇ ਬੈਠਣਾ ਪੈਂਦਾ ਬਾਹਰ, ਇੰਨੀ ਠੰਡੀ ਹਵਾ ਚੱਲੀ ਜਾਂਦੀ ਹੈ। ਚਲ ਆਪ ਤਾਂ ਜਿਹੜੇ ਬਿਮਾਰ ਹੋਏ ਆ ਹੈ ਨਾ, ਬੱਚੇ ਦਾ ਧਿਆਨ ਰੱਖਣਾ ਪੈਂਦਾ। ਤੇ ਨਾਲ ਹੀ ਇੱਧਰ ਮੈਂ ਗੁੰਨਣ ਲੱਗ ਪਈ ਸੀ ਆਟਾ, ਕਿਉਂਕਿ ਸਰਦਾਰ ਜੀ ਨੇ ਤੇ ਬੇਟੀ ਨੇ ਜਾਣਾ ਸੀਗਾ। ਕਿਉਂ ਰਸੋਈ 'ਚ ਤਾਂ ਦੋ ਚਾਰ ਕੰਮ ਇਕੱਠੇ ਵੀ ਹੋ ਜਾਂਦੇ ਆ। ਇੱਧਰ ਮੈਂ ਗੁੰਨਣ ਲੱਗ ਪਈ ਜਦੋਂ ਆਟਾ, ਗੈਸ ਬੰਦ ਵੀ ਕਰਤਾ ਸੀ ਇੱਧਰਲਾ ਚੁੱਲ੍ਹਾ, ਤਾਂ ਵੀ ਦੁੱਧ ਨਿਕਲ ਗਿਆ। ਪਤਾ ਨਹੀਂ ਤਾਂ ਵੀ ਉਹ ਟੋਪੀਆ ਗਰਮ ਕਰਕੇ ਕਿ ਕਿਵੇਂ ਕਹਿੰਦੇ ਹੁੰਦੇ ਨਾ, ਦੁੱਧ ਚੋਰ ਹੁੰਦਾ, ਮਾੜੇ ਜਿਹੇ ਨਾਲ ਹੀ ਨਿਕਲ ਗਿਆ। ਇੱਥੇ ਮੈਂ ਖੰਡ ਪਾ ਕੇ ਉੱਤੇ ਗਰਮ ਦੁੱਧ ਪਾਤਾ, ਜਦੋਂ ਨੂੰ ਬੇਟਾ ਉੱਠੂਗਾ ਇਹ ਠਰ ਜੂਗਾ। ਲਓ ਜੀ, ਇੱਧਰ ਆਪਣੀ ਚਾਹ ਵੀ ਬਣ ਕੇ ਹੋ ਗਈ ਤਿਆਰ। ਠੰਡ ਬਹੁਤ ਜ਼ਿਆਦਾ ਹੋਈ ਪਈ ਹੈ, ਕੀ ਕਰੀਏ, ਇਸ ਕਰਕੇ ਬਿਮਾਰ ਵੀ ਮਾੜੇ ਜਿਹੇ ਨਾਲ ਹੀ ਹੋ ਜਾਂਦੇ ਆ। ਹਵਾ ਬਹੁਤ ਜ਼ਿਆਦਾ ਚੱਲਦੀ ਹੈ, ਕਾਫੀ ਦਿਨ ਹੋ ਗਏ ਹਵਾ ਤਾਂ ਬਿਲਕੁਲ ਹੀ ਨਹੀਂ ਰੁਕ ਰਹੀ, ਠੰਡੀ ਠੰਡੀ ਆਉਂਦੀ ਹੈ। ਹੁਣ ਤਾਂ ਮੀਂਹ ਨਾਲ ਕਈ ਥਾਈਂ ਕਹਿੰਦੇ ਗੜੇ ਵੀ ਪਏ ਆ ਜੈਸਲਮੇਰ ਸਾਈਡ, ਉਹਦਾ ਕਰਕੇ ਠੰਡ ਬਹੁਤ ਜ਼ਿਆਦਾ ਹੋ ਗਈ। ਤੇ ਨਾਲ ਹੀ ਮੈਂ ਬਣਾਉਣ ਲੱਗ ਪਈ ਸੀ ਪਰੌਂਠੇ।
ਕਿਉਂਕਿ ਬੇਟੀ ਹੋਰ ਤਾਂ ਕੋਈ ਪਰੌਂਠੇ ਨਹੀਂ, ਚਾਹੇ ਤਾਂ ਆਲੂ ਵਾਲੇ ਚਾਹੇ ਨੂਣ ਮਿਰਚ ਦੇ, ਨਾ ਤਾਂ ਕੋਈ ਅਚਾਰ ਨਾਲ ਖਾਵੇ, ਨਾ ਕੋਈ ਸਬਜ਼ੀ ਨਾਲ ਖਾਵੇ ਸੁਬਾਹ ਵਾਲੇ ਟਾਈਮ। ਫਿਰ ਇਹਨੂੰ ਨੂਣ ਮਿਰਚ ਦਾ ਪਰੌਂਠਾ ਚਾਹ ਨਾਲ ਹੀ ਖਾ ਕੇ ਜਾਂਦੀ ਹੈ। ਪਹਿਲਾਂ ਮੈਂ ਪਕਾਈਆਂ ਇੱਧਰ ਦੋ ਭਾਰੀਆਂ ਜਿਹੀਆਂ ਰੋਟੀਆਂ, ਪੁਰਾਣੀਆਂ ਬੀਬੀਆਂ ਵਾਂਗੂ, ਕਿਉਂਕਿ ਆਪਣੀ ਖੇਤੀ ਨਹੀਂ ਨਾ ਕਰਦੇ ਅਤੇ ਜਿੱਥੋਂ ਹਰਾ ਲਿਆਉਂਦੇ ਉੱਥੇ ਟਾਲ 'ਤੇ ਨਾ ਛੋਟੇ ਛੋਟੇ ਬੱਚੇ ਸਰਦਾਰ ਜੀ ਦੇ ਕੋਲੇ ਆ ਜਾਂਦੇ ਆ। ਇਹ ਲੋਕਾਂ ਦੀ ਵੀ ਗਲਤੀ ਹੈ ਨਾ ਵੀ ਕੋਈ 6 ਮਹੀਨੇ ਸਾਲ ਦਾ ਹੋ ਜੇ ਫਿਰ ਛੱਡਣਾ ਚਾਹੀਦਾ। ਉਹ ਵਿਚਾਰੇ ਭੱਜ ਕੇ ਆਉਂਦੇ, ਫਿਰ ਇਹ ਰੋਟੀ ਲੈ ਜਾਂਦੇ ਨਾਲ, ਰੋਟੀ ਪੇੜਾ, ਕਿਉਂ ਹਰਾ ਪਾਉਂਦੇ ਆ ਤਾਂ ਨਾਲ ਵੱਡੇ ਪਸ਼ੂ ਆ ਜਾਂਦੇ ਆ, ਉਹ ਉਹਨਾਂ ਨੂੰ ਖਾਣ ਨਹੀਂ ਦਿੰਦੇ। ਅਤੇ ਆਪਾਂ ਰੋਟੀਆਂ ਦੇ ਵਿੱਚ ਇਸ ਤਰ੍ਹਾਂ ਗੁੜ ਪਾ ਦਿੰਦੇ ਹਾਂ ਅਤੇ ਉਹ ਵਿਚਾਰੇ ਖਾ ਲੈਂਦੇ। ਦੋ ਰੋਟੀਆਂ ਪੇੜਾ ਬਣਾ ਕੇ ਦੇ ਦਿੰਦੇ ਹਾਂ। ਦੋ ਤਿੰਨ ਬੱਚੇ ਛੋਟੇ ਛੋਟੇ, ਉਹਨਾਂ ਨੂੰ ਝਾਕ ਹੁੰਦੀ ਹੈ ਵੀ ਆਏ ਹੈ ਮੈਨੂੰ ਕੁਛ ਪਾਉਣ। ਲਓ ਜੀ, ਇੱਧਰ ਮੈਂ ਬਣਾ ਰਹੀ ਸੀ ਪਰੌਂਠੇ। ਆਟਾ ਬਾਕੀ ਮੈਂ ਦਿੱਤਾ ਢੱਕ, ਕਿਉਂਕਿ ਜਦੋਂ ਭੁੱਖ ਹੋਈ ਉਦੋਂ ਹੀ ਬਣਾ ਲਾਂਗੇ। ਜਦੋਂ ਠੰਡ ਇੰਨੀ ਹੈ ਫਿਰ ਠੰਡੀਆਂ ਰੋਟੀਆਂ ਵੀ ਨਹੀਂ ਖਾਧੀਆਂ ਜਾਂਦੀਆਂ, ਗਰਮ ਤਾਂ ਕਰਨੀਆਂ ਪੈਂਦੀਆਂ। ਫਿਰ ਨਾਲ ਦੀ ਨਾਲ ਤਾਜ਼ੀਆਂ ਬਣਾ ਲਈਦੀਆਂ। ਠੰਡ ਤੋਂ ਬਚ ਕੇ, ਠੰਡ ਬਹੁਤ ਜ਼ਿਆਦਾ ਹੈ, ਕੀ ਕੀਤਾ ਜਾਵੇ ਭਾਈ। ਖਾਸ ਕਰ ਬੱਚਿਆਂ ਨੂੰ, ਬਜ਼ੁਰਗਾਂ ਨੂੰ ਤਾਂ ਜ਼ਿਆਦਾ ਧਿਆਨ ਰੱਖਣਾ ਚਾਹੀਦਾ। ਜਿਹੜੇ ਹਿਸਾਬ ਨਾਲ ਠੰਡ ਮੀਂਹ ਦੇ ਕਾਰਨ ਵੱਧ ਗਈ, ਗੜੇ ਕਾਰਨ ਵੱਧ ਗਈ। ਇੱਥੇ ਬੇਟੀ ਆਖੂਗੀ ਇਹਨੂੰ ਪੂਰਾ ਘਿਓ ਲਾ ਕੇ ਦੋਹਾਂ ਸਾਈਡਾਂ ਤੋਂ ਉਹ ਕਰਨਾ ਪੈਂਦਾ, ਮੰਮੀ ਕਰੰਚੀ ਜਿਹਾ ਹੋਵੇ। ਜਦੋਂ ਘਿਓ ਲਾ ਕੇ ਪਰੌਂਠੇ ਦੀ ਸਾਈਡ ਚੇਂਜ ਕਰਦੇ ਨੇ ਨਾ, ਤਾਂ ਮੈਨੂੰ ਵੀ ਕੱਚਾ ਜਿਹਾ ਲੱਗਦਾ ਵੀ ਯਾਨੀ ਕੱਚਾ ਹੀ ਪਿਆ ਇਹ। ਇੱਥੇ ਮੈਂ ਪਰੌਂਠੇ ਬਣਾ ਲਏ ਸੀਗੇ। ਫਿਰ ਮੈਂ ਕਿਹਾ ਬੇਟਾ ਵੀ ਉੱਠ ਗਿਆ ਸੀਗਾ, ਫਿਰ ਮੈਂ ਕਿਹਾ ਇਹ ਮੈਂ ਕਿਹਾ ਇੱਕ ਵਾਰ ਪੈਕ ਕਰ ਹੀ ਦੇਵਾਂ। ਜੇ ਰੋਟੀਆਂ 'ਤੇ ਪੇੜਾ ਇਕੱਠਾ ਪਾਉਂਦੇ ਤਾਂ ਨਾਲ ਚਿਪ ਜਾਂਦਾ, ਫਿਰ ਮੈਂ ਇਸ ਤਰੀਕੇ ਨਾਲ ਅਲੱਗ ਅਲੱਗ ਪਾਉਂਦੀ ਇਹਨਾਂ ਨੂੰ। ਜਿੰਨੇ ਹੀ ਕੰਮ ਕੀਤੇ ਇੰਨੇ ਥੋੜ੍ਹੀ ਜਿਹੀ ਬਾਹਰ ਹਵਾ ਜਿਹੀ ਚੱਲ ਪਈ, ਕੁਛ ਮੌਸਮ ਧੁੱਪ ਜਿਹੀ ਵੀ ਨਿਕਲਦੀ ਆਉਂਦੀ ਸੀਗੀ। ਮਸ਼ੀਨ ਚੱਲੀ ਜਾਂਦੀ ਸੀ, ਮੇਰੇ ਕੱਪੜੇ ਪਾਤੇ ਸੀਗੇ ਮੈਂ ਵਾਸ਼ਿੰਗ ਮਸ਼ੀਨ 'ਚ, ਨਾਲ ਨਾਲ ਮਸ਼ੀਨ ਚੱਲੀ ਜਾਂਦੀ ਸੀ ਉੱਧਰ। ਅਤੇ ਇੱਥੇ ਬੇਟਾ ਉੱਠਿਆ ਸੀਗਾ, ਨਾਲ ਹੀ ਮੈਂ ਤਾਂ ਦੁੱਧ ਪਾ ਕੇ ਲੈ ਗਈ।
ਲਓ ਜੀ, ਇੱਥੇ ਧੁੱਪ ਨਿਕਲੀ ਪੂਰੀ, ਥੋੜ੍ਹਾ ਬਹੁਤ ਥਾਂ ਗਿਆ ਸੁੱਕ। ਹਵਾ ਦੇ ਕਾਰਨ ਤਾਂ ਇੱਧਰ ਆਪਣੇ ਕੁੱਤਾ ਰੱਖਿਆ ਹੋਇਆ, ਉਹਨੂੰ ਸਿੱਧੀ ਹਵਾ ਜਾਂਦੀ ਹੈ, ਨਾਲ ਨਾਲ ਤਾਰ ਲੱਗੀ ਹੋਈ ਹੈ ਅਤੇ ਉੱਥੇ ਆਪਾਂ ਨਿੰਮ ਛਾਂਗੀ ਸੀਗੀ ਅਤੇ ਉਹਦੇ ਡਾਹਣੇ ਲਾਏ ਵੀ ਹਵਾ ਘੱਟ ਜਾਵੇ ਉਹਨੂੰ। ਲਓ ਜੀ, ਇੱਥੇ ਕੱਪੜੇ ਧੋ ਕੇ ਪਾਤੇ ਸੀ ਮੈਂ ਸੁੱਕਣੇ ਅਤੇ ਲੱਗ ਪਈ ਸੀਗੀ ਥਾਂ ਸੰਭਰਨ। ਕਰਨਾ ਤਾਂ ਬੇਟੇ ਨੇ ਕੁਛ ਦੇਣਾ ਨਹੀਂ, ਬਹੁਤ ਵਾਰੀ ਹਟਾਇਆ ਵਿੱਚੋਂ, ਫਿਰ ਵੀ ਹੁਣ ਕੰਮ ਤਾਂ ਘਰ ਦਾ ਕਰਨਾ ਹੀ ਪੈਂਦਾ। ਕੁਛ ਤਾਂ ਵੀ ਹਵਾ ਵਗੈਰਾ ਚੱਲਦੀ ਹੈ ਨਾ, 2 ਸਾਲ ਹੋ ਗਏ ਵੀ 2-3 ਸਾਲ ਬੱਚੇ ਨੂੰ ਬਚਾਇਆ ਜਾਵੇ ਤਾਂ ਵਧੀਆ ਰਹਿੰਦਾ, ਉਦੋਂ ਬਾਅਦ ਤਾਂ ਚੱਲ ਸੰਭਲ ਜਾਂਦਾ। ਅਤੇ ਇਹਨੂੰ ਬਾਹਰ ਕੱਢਿਆ, ਧੁੱਪ ਸੀਗੀ, ਭੱਜਿਆ ਫਿਰਿਆ ਇੱਥੇ ਮੇਰੇ ਨਾਲ ਨਾਲ। ਅਤੇ ਸੰਭਰਨ ਤੋਂ ਬਾਅਦ ਮੈਂ ਘਿਓ ਗਿਆ ਸੀ ਜੰਮ ਇਹ ਵਧੀਆ, ਅਤੇ ਇਹਦਾ ਜਿਹੜੀ ਥੱਲੇ ਲੱਸੀ ਸੀ ਅੱਡ ਹੋ ਗਈ ਅਤੇ ਮੈਂ ਦੁਬਾਰੇ ਗਰਮ ਕਰਕੇ ਇਹਨੂੰ ਪੁਣਨ ਲੱਗ ਪਈ। ਉਸ ਤੋਂ ਬਾਅਦ ਮੈਥੋਂ ਵੀਡੀਓ ਬਣੀ ਨਹੀਂ। ਘਿਓ ਪੁਣ ਕੇ ਮੈਂ ਰੱਖਤਾ ਕਿਉਂਕਿ ਬੇਟਾ ਕਿਤੇ ਖੜ੍ਹਦਾ ਨਹੀਂ ਸੀ, ਬਹਿੰਦਾ ਨਹੀਂ ਸੀਗਾ। ਝਾੜੂ ਪੋਚਾ ਮਸਾਂ ਹੀ ਕੀਤਾ, ਪੋਚਾ ਤਾਂ ਕਮਰੇ ਕਮਰਿਆਂ 'ਚ ਲਾਉਣ ਵੀ ਨਹੀਂ ਦਿੱਤਾ ਪੂਰਾ ਉਹਨੇ, ਕਿਉਂ ਠੰਡ ਜ਼ਿਆਦਾ ਹੈ, ਜੇ ਬੱਚਾ ਨਹੀਂ ਸਾਂਭਦੇ ਤਾਂ ਵੀ ਔਖਾ, ਕੰਮ ਵੀ ਕਰਨਾ ਜ਼ਰੂਰੀ ਹੈ। ਇੱਥੇ ਮੈਂ ਘਿਓ ਪੁਣ ਕੇ ਉਸ ਤੋਂ ਬਾਅਦ ਇਹ ਜਿਹੜੇ ਥੱਲੋਂ ਕੱਢੀ ਸੀਗੀ ਲੱਸੀ ਨਹੀਂ, ਇਹ ਦੁੱਧ ਹੀ ਹੈ, ਖੱਟਾ ਕਰਕੇ ਨਹੀਂ ਰਿੜਕਦੇ ਇਹਨੂੰ, ਵੈਸੇ ਮੈਂ ਕਰੀਮ ਹੀ ਰਿੜਕ ਲੈਂਦੀ ਹਾਂ, ਮਲਾਈ ਹੁੰਦੀ ਹੈ ਜਿਹੜੀ। ਅਤੇ ਪਾਤਾ ਸੀ ਬਿੱਲੀਆਂ ਕੁੱਤਿਆਂ ਨੂੰ। ਅਤੇ ਇੱਧਰ ਮੈਂ ਬਣਾਇਆ ਸੀਗਾ ਸਾਗ, ਅਤੇ ਸਾਗ ਦਾ ਕਰੀ ਜਾਂਦੀ ਸੀ ਮੈਂ ਮਸਾਲਾ ਤਿਆਰ ਵੀ ਤੜਕਾ ਲਾਉਣ ਵਾਸਤੇ। ਇੱਧਰ ਗੰਢਿਆਂ ਦਾ ਮੈਂ ਪਹਿਲਾਂ ਪੇਸਟ ਤਿਆਰ ਕਰਕੇ ਰੱਖ ਲਿਆ, ਫਿਰ ਅਦਰਕ ਅਤੇ ਟਮਾਟਰ ਦਾ ਬਣਾ ਲਿਆ ਸੀਗਾ। ਲਾਲ ਮਿਰਚਾਂ ਸਾਬਤ ਜਦੋਂ ਸਾਗ ਧਰਿਆ ਸੀਗਾ ਉਹਦੇ ਵਿੱਚ ਹੀ ਪਾਤੀਆਂ ਸੀ, ਨਾਲੇ ਲਸਣ ਅਤੇ ਨਾਲੇ ਲਾਲ ਮਿਰਚ। ਹਰੀਆਂ ਮਿਰਚਾਂ ਤਾਂ ਹੀ ਥੋੜ੍ਹੀਆਂ ਪਾਈਆਂ, ਨਹੀਂ ਤਾਂ ਮੈਂ ਬਹੁਤ ਸਾਰੀਆਂ ਹਰੀਆਂ ਮਿਰਚਾਂ ਪਾਉਂਦੀ ਹਾਂ ਸਾਗ ਦੇ ਵਿੱਚ। ਲਓ ਜੀ, ਇੱਧਰ ਆਪਣਾ ਸਾਗ ਬਣ ਗਿਆ ਸੀਗਾ ਅਤੇ ਮੈਂ ਇੱਥੇ ਪਾ ਰਹੀ ਸੀ ਬੇਸਣ, ਪਾ ਕੇ ਘੋਟ ਰਹੀ ਸੀ। ਆਲਣ ਮੈਂ ਸੁੱਕਾ ਹੀ ਪਾਉਂਦੀ ਹਾਂ, ਕਈ ਲੋਕ ਤਾਂ ਘੋਲ ਕੇ ਪਾਉਂਦੇ ਹਨਾ, ਕਹਿ ਦਿੰਦੇ ਗੰਢਾਂ ਬਣ ਜਾਂਦੀਆਂ, ਪਰ ਮੈਥੋਂ ਕਦੇ ਵੀ ਨਹੀਂ ਬਣੀਆਂ। ਇੱਥੇ ਰਾਤ ਨੂੰ ਲੇਟ ਬਹੁਤ ਹੋ ਗਏ, 7 ਵੱਜ ਗਏ ਸੀਗੇ। ਫਿਰ ਮੈਂ ਇੱਥੇ ਹੀ ਲਾਇਆ ਤੜਕਾ ਅਤੇ ਇੱਥੇ ਬਣਾਈਆਂ ਆਪਾਂ ਰੋਟੀਆਂ।
ਛਟੀਆਂ ਵਾਹੀ ਖੇਤੀ ਜਦੋਂ ਆਪਾਂ ਕਰਦੇ ਨਹੀਂ ਹੈ ਨਾ, ਵਾਹੀ ਨਹੀਂ ਕਰਦੇ ਗੇ, ਤੇ ਫਿਰ ਛਟੀਆਂ ਕਿੱਥੋਂ ਹੋਣ? ਨਾ ਹੀ ਆਪਾਂ ਕਦੇ ਮੁੱਲ ਦੀਆਂ ਸਟਾਈਆਂ, ਕਿਉਂਕਿ ਚੁੱਲ੍ਹੇ ਦੇ ਵਿੱਚ ਅੱਗ ਬਹੁਤ ਘੱਟ ਬਾਲਦੇ ਹਾਂ। ਇਸ ਕਰਕੇ ਆਪਾਂ ਨਿੰਮ ਛਾਂਗਦੇ ਹਾਂ, ਜਿਵੇਂ ਕੋਈ ਦਰਖਤ ਛਾਂਗਦੇ ਹਾਂ, ਉਹਦੀਆਂ ਲੱਕੜਾਂ ਪਈਆਂ ਸੀਗੀਆਂ ਤੇ ਇਹਨਾਂ ਨੇ ਇੰਨਾ ਗੰਦ ਪਾਇਆ ਚੌਂਤਰੇ 'ਤੇ, ਕਿਉਂ ਜਦੋਂ ਪੱਤੇ ਮੱਚਦੇ ਆ, ਉਹ ਉੱਡਦੇ ਆ। ਇੱਥੇ ਮੈਂ ਸਾਗ ਨੂੰ ਤੜਕਾ ਲਾ ਰਹੀ ਸੀ ਤੇ ਇੱਥੇ ਸਾਰੇ ਚੌਂਤਰੇ 'ਤੇ ਆ ਗਏ ਸੀ ਕੋਲੇ, ਪੂਰਾ ਪਾਈ ਜਾਂਦੇ ਸੀ ਰੌਲਾ। ਮੈਨੂੰ ਐਂ ਸੀ ਵੀ ਇੱਥੇ ਮੈਂ ਬੈਠੀ ਹਾਂ ਇਕੱਲੀ, ਆਵਾਜ਼ ਨਾਲ ਦੀ ਨਾਲ ਮੈਨੂੰ ਬਾਅਦ 'ਚ ਨਾ ਪਾਉਣੀ ਪਊਗੀ, ਪਰ ਨਹੀਂ। ਲਓ ਜੀ, ਇੱਧਰ ਆਪਣਾ ਤੜਕਾ ਹੋ ਗਿਆ ਤਿਆਰ ਸਾਗ ਦਾ। ਚੁੱਲ੍ਹੇ ਵਰਗੀ ਤਾਂ ਰੀਸ ਨਹੀਂ ਹੈ ਨਾ, ਨਾਲੇ ਤਾਂ ਹੀਟਰ ਬਾਲਦੇ ਆ, ਲਾਈਟ ਬਾਲਦੇ, ਹੀਟਰ ਚਲਾਉਂਦੇ ਆ। ਤੇ ਇੱਥੇ ਸਾਰੇ ਜਣੇ ਨਾਲੇ ਸੇਕੀ ਕੇ ਕੋਲੇ ਬੈਠੇ ਸੀ, ਪੂਰੀ ਗਰਮੈਸ਼ ਹੋਈ ਪਈ ਸੀਗੀ ਤੇ ਸਾਰੇ ਚਾਰੇ ਪੰਜੇ ਜਣੇ ਇੱਥੇ ਬੈਠ ਗਏ ਸਣੇ। ਔਸਕਰ ਜਿਹੜਾ ਪੱਗ ਡੌਗ ਆਪਣੇ ਡੌਗੀ ਰੱਖਿਆ ਹੋਇਆ ਨਾ, ਉਹ ਵੀ ਇੱਥੇ ਬੈਠਾ ਸੀਗਾ। ਮੂਹਰੇ ਰੱਖ ਕੇ ਨਾਲੇ ਮੈਂ ਸਾਗ ਘੋਟ ਲਿਆ, ਨਾਲੇ ਹੋ ਗਿਆ ਆਪਣਾ ਇੱਥੇ ਮਸਾਲਾ ਤਿਆਰ। ਇੱਥੇ ਹੀ ਬਣਾਈਆਂ ਆਪਾਂ ਫਿਰ ਚੁੱਲ੍ਹੇ 'ਤੇ ਬਾਜਰੇ ਦੀਆਂ ਰੋਟੀਆਂ, ਉਹ ਵੀ ਆਪਾਂ ਤੁਹਾਡੇ ਨਾਲ ਅੱਗੇ ਵੀਡੀਓ ਸ਼ੇਅਰ ਕਰਦੇ ਹਾਂ। ਬਹੁਤ ਵਧੀਆ ਲੱਗਿਆ, ਕਿਉਂਕਿ ਕਾਫੀ ਟਾਈਮ ਹੋ ਗਿਆ ਚੁੱਲ੍ਹੇ 'ਤੇ ਰੋਟੀ ਤਾਂ ਅਸੀਂ ਬਣਾ ਕੇ ਦੇਖੀ ਨਹੀਂ ਸੀ ਜਮਾਂ ਹੀ। ਤੋਂ ਪਹਿਲਾਂ ਅੰਦਰੋਂ ਸਮਾਨ ਕੱਢ ਕੇ ਲਿਆਉਣਾ ਪੈਂਦਾ, ਫਿਰ ਪੁੱਠਾ ਰੱਖ ਕੇ ਆਉਣਾ ਪੈਂਦਾ। ਇਹ ਲਿਆ ਸੀ ਮੈਂ ਬਾਜਰੇ ਦਾ ਆਟਾ ਕੁਛ ਥੋੜ੍ਹਾ ਜਿਹਾ ਲਿਆ ਵਿੱਚ ਕਣਕ ਦਾ। ਮੈਂ ਇਕੱਲੀ ਬਾਜਰੇ ਦੀ ਰੋਟੀ ਕਦੇ ਬਣਾਈ ਨਹੀਂ, ਇਸ ਕਰਕੇ ਲੇਸ ਜਿਹੀ ਫੜ ਜੂਗੀ ਥੋੜ੍ਹੀ ਜਿਹੀ, ਵਿੱਚ ਕਣਕ ਦਾ ਆਟਾ ਪਾ ਲਿਆ ਸੀਗਾ। ਲਓ ਜੀ, ਇੱਧਰ ਆਪਣਾ ਆਟਾ ਗਿਆ ਗੁੱਝ ਤੇ ਹੁਣ ਮੈਂ ਬਣਾਉਣੀ ਇੱਥੇ ਚੁੱਲ੍ਹੇ 'ਤੇ ਰੋਟੀ। ਚੁੱਲ੍ਹੇ ਦੀ ਰੋਟੀ, ਬਾਜਰੇ ਦੀ ਰੋਟੀ ਜਦੋਂ ਆਪਾਂ ਚੁੱਲ੍ਹੇ 'ਤੇ ਬਣਾਉਂਦੇ ਬੜੀ ਵਧੀਆ ਬਣਦੀ ਹੈ, ਕਿਉਂਕਿ ਗੈਸ ਵਾਲੇ ਚੁੱਲ੍ਹੇ 'ਤੇ ਨਾ ਰੋਟੀ ਉਨੀ ਸੋਹਣੀ ਰਟਦੀ ਨਹੀਂ ਜਿੰਨੀ ਕੋਲਿਆਂ ਦੇ ਉੱਤੇ ਬਹੁਤ ਸੋਹਣੀ ਰਟ ਜਾਂਦੀ ਹੈ। ਭਾਰੀਆਂ ਭਾਰੀਆਂ ਮੈਂ ਵੱਡੀਆਂ ਵੱਡੀਆਂ ਬਣਾਈਆਂ ਰੋਟੀਆਂ ਤਾਂ, ਕਿਉਂਕਿ ਮੈਂ ਉਹਦਾ ਕਣਕ ਦਾ ਆਟਾ ਪਾਇਆ ਸੀ ਥੋੜ੍ਹਾ, ਫਿਰ ਵੀ ਰੋਟੀ ਹਜੇ ਟੁੱਟਦੀ ਸੀਗੀ, ਇਸ ਕਰਕੇ ਥੋੜ੍ਹੀਆਂ ਜਿਹੀਆਂ ਭਾਰੀਆਂ ਹੀ ਬਣਾਈਆਂ ਮੈਂ। ਪੂਰੀਆਂ ਰੜੀਆਂ ਰੜੀਆਂ ਰੋਟੀਆਂ ਬਹੁਤ ਸੋਹਣੀਆਂ ਬਣੀਆਂ। ਮੇਰਾ ਬੇਟਾ ਨਹੀਂ ਖਾਂਦਾ ਇਹ ਰੋਟੀ ਬਾਜਰੇ ਦੀ, ਨਾ ਬਾਜਰੇ ਦੀ ਰੋਟੀ ਖਾਵੇ, ਨਾ ਖਾਵੇ ਉਹ ਸਾਗ। ਉਹਦੇ ਵਾਸਤੇ ਮਗਰੋਂ ਮੈਨੂੰ ਬਣਾਉਣਾ ਪਿਆ ਪ੍ਰਸ਼ਾਦ। ਦੇਖੋ ਜੀ, ਕਿੰਨੀ ਵਧੀਆ ਰੋਟੀ ਤਿਆਰ ਹੋਈ। ਇਸੇ ਤਰੀਕੇ ਨਾਲ ਸਾਰੀਆਂ ਰੋਟੀਆਂ ਬਣਾ ਲਈਆਂ ਮੈਂ ਚੁੱਲ੍ਹੇ 'ਤੇ। ਅੱਜ ਦੀ ਵੀਡੀਓ ਮੇਰੀ ਕਿਹੋ ਜਿਹੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਕਰਨਾ ਫੁੱਲ ਵਾਚ। ਮਿਲਦੇ ਹਾਂ ਕਿਸੇ ਹੋਰ ਵਲੌਗ ਦੇ ਨਾਲ।